ਲੈ ਦੀਏ।
ਦੋ ਰੋਟੀਆਂ ਖਾ ਲਈ, ਦਾਲ ਕਾਹਦੀ ਹੈ?
ਹਾਂ ਹਾਂ ਹਾਂ। ਕੀ ਹੈ?
ਸੀਸੀ ਚੱਕ ਲੈ, ਤੇਰੇ ਮਗਰ ਮਗਰ ਹੀ ਆਈ ਜਾਣੀ ਆ।
ਮਗਰੀ ਨੇ। ਹੱਥ ਨੇ ਬਹੁਤ ਜਣੇ ਜੁੜਦੇ ਨੇ।
ਐ ਭੱਜ ਕੇ ਆਊਗੀ, ਦੇਖੀ ਮੇਰੇ ਕਣੀ। ਆਇਆ, ਫੇਰ ਬਣਾਈ ਵੀਡੀਓ, ਇੱਧਰ ਖੜ ਜਾ। ਆਇਆ, ਦੇਖੀ ਉਰਾਂ ਆਊਗੀ ਭੱਜ ਕੇ, ਹੁਣ ਬਣਾਈ। ਐ ਤੁਰ ਕੇ ਆਊਗੀ।
ਆ ਜਾ ਉਰੇ।
ਭੰਨ ਦੀ ਕਿਤਾੜ ਪਹਿਲਾਂ ਵਾਲੀ।
ਆ ਜਾ।
ਅੜਿਆ ਮਾੜਾ ਲਵੇ ਲਾਇਆ ਮੈਂ ਸਿਸਟਮ ਇਹਨੂੰ ਤੋਂ ਆਇਆ ਹੁੰਦਾ। ਆਇਆ ਦੇਖੀ ਜਾਂਦੀ ਹਾਂ ਦੀ ਕਿਤਾੜ ਵਾਲੀ ਫਿਰਦੀ ਅੱਖਾਂ ਨਾਲ। ਓਏ ਊਂ ਦੇਖੀ ਜਾ। ਓਏ ਹੁਣ ਬਣਾਈ, ਮੈਂ ਭੱਜ ਕੇ ਉੱਥੇ ਖੜਦਾ, ਉਰਾਂ ਨੂੰ ਆਊਗੀ। ਆਇਆ,
ਆ ਜਾ ਉਰੇ।
ਬੋਲ ਮਾਰੇ ਤੋਂ ਆਉਂਦੀ ਹੈ ਕਿਹਦੇ ਬਾਅਦ ਚ ਬੋਲ ਕੇ ਪਾ ਖੜਿਆ। ਬੋਤਲ ਦੁਬਾਰੇ ਲਿਆਵਾਂ ਚੱਕ ਕੇ ਇੱਧਰ ਆ।
ਆ ਜੂਗੀ ਆਉਣ ਨੂੰ, ਕੀ ਕਹਿੰਦੀ ਐ। ਰਾਤ ਬਹੁਤ ਜਣੇ ਜੁੜਦੇ ਸੀ, ਹੁਣ ਤਾਂ ਘੱਟ ਜੁੜ ਰਹੇ ਨੇ।
ਲਾਈਵ ਕਰ ਰੱਖੀ ਹੈ?
ਹਾਂ।
ਹੁਣ ਜੁੜਿਆ ਨਹੀਂ ਕੋਈ ਵੀ?
ਜੁੜ ਰਹੇ ਨੇ ਦੋ ਜਣੇ।
ਕੀ ਦਿਖਾਈ ਇੰਨਾ ਹੁਣ? ਬੋਲ ਬੋਲ ਤਾਂ ਨਹੀਂ ਜਾਂਦਾ ਆਪਣਾ।
ਆ ਚੈੱਕ ਕਰੋ ਜੀ ਗੱਬਰਾ। ਹਾਂ, ਲੱਸੀ ਭਾਲਦੀ ਐ। ਦੁੱਧ ਤਾਂ ਸਾਰਾ ਪੀ ਜਾਣੀ ਐ, ਲੱਸੀ ਕਾਹਦੀ ਕਰੀਏ? ਹਾਂਜੀ ਦੋਸਤੋ, ਕਰੋ ਚੈੱਕ ਜੀ ਕੱਟੀ ਬਿੱਲੋ। ਹਾਂ ਬਿੱਲੋ, ਹਾਂ ਬਿੱਲੋ। ਐਚ ਐਲ ਡੀ ਵੀ ਦੀ ਕੱਟੀ ਹੈ ਜੀ ਇਹ, ਐਚ ਐਲ ਡੀ ਵੀ ਸੀਮਨ ਦੀ, ਬਹੁਤ ਚੰਗੀ।
ਚੱਲ ਚੱਲ, ਬਹੁਤ ਪੀ ਲਿਆ, ਬਸ ਇੱਕ ਰੋਟ ਖਾ ਲਿਆ, ਬਹੁਤ ਹੈ ਪੁੱਤ, ਦੇ ਦੇ ਇੰਨਾ ਕੁ।
ਇਹਦੀ ਭੈਣ ਹੈ ਜੀ ਇਹ, ਜਿਹੜੀ ਆ ਬਿੱਲੋ ਹੈ, ਆ ਇਹਦੀ ਸੋਨੂ ਦੀ ਭੈਣ ਹੈ। ਲੈਂਦੀਆਂ ਨੇ ਨਜ਼ਾਰੇ ਖੁੱਲੀਆਂ।
ਅੱਡਾ ਭਰਿਆ ਹੋਇਆ ਜੀ, ਬਹਿ ਜਾ। ਦਿੰਦਾ ਦੀ ਨਾ।
ਆ ਜਾ ਉਰੇ ਗੱਬਰ, ਗੱਬਰ ਆਇਆ ਗੱਬਰ, ਆ ਗੱਬਰ, ਆ ਜੀ ਗੱਬਰ ਆਪਣਾ।
ਚੱਲ ਪਰਾਂ ਮਰ ਜਾਓ। ਆ ਦੇ ਆ ਬਈ ਉਹਨਾਂ ਦੇ ਦੇਣੇ ਤੇ ਦੇ ਜਿਹਨਾਂ ਨੇ ਛੱਡਿਆ।
ਅਬੇ ਕੁੱਤੇ।
ਹਾਂਜੀ, ਆਪਾਂ ਤੁਹਾਨੂੰ ਜਿਹੜੀ ਫੀਡ ਪਾਉਂਦੇ ਆ ਉਹ ਦਿਖਾਉਂਦੇ ਆ। ਸੈਗ ਦੀ ਪਾਉਂਦੇ ਆ ਜੀ, ਸਖੀ ਡੇਅਰੀ ਦੀ ਸੈਗ ਦੀ ਫੀਡ ਹੈ। ਆਹ ਬੋਰੀ ਹੈ ਪਈ ਇੱਧਰ ਅੰਦਰਲੇ ਪਾਸੇ ਪਈ ਆ ਆਪਣਾ ਉਹ ਸੈਗ ਦੀ ਫੀਡ ਵਰਤਦੇ ਆ, ਦਾਣੇਦਾਰ ਫੀਡ ਹੈ ਗੋਲੀ ਵਾਲੀ। ਆਹ ਮੱਝ ਦੇ ਵੀ ਆਪਾਂ ਨੇ ਬਾਦਲ ਦਾ ਸੀਮਨ ਲਵਾਇਆ ਹੋਇਆ ਜੀ। ਉਹ ਮੱਝ ਦੀ ਕੱਟੀ ਆ ਬੈਠੀ ਐ ਆਪਣੇ, ਐਚ ਐਲ ਡੀ ਵੀ ਦੀ ਹੈ ਜੀ, ਬਹੁਤ ਸੋਹਣੀ। ਇਹਦੀ ਆਪਣੇ ਪੰਦਰਾਂ ਵੀਹ ਦਿਨ ਬਾਕੀ ਨੇ। ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜਿਹੜੇ ਜਿਹੜੇ ਬੰਦੇ ਨਾਲ ਜੁੜੇ ਹੋਏ ਨੇ। ਹਾਂ, ਆਹ ਦੇਖੋ ਜੀ, ਆਹ ਫੀਡ ਹੈ ਸਖੀ ਦੀ ਹੈ ਜੀ। ਇਹੀ ਫੀਡ ਆਪਾਂ ਦੁੱਧ ਵਾਲੇ ਪਸ਼ੂਆਂ ਨੂੰ ਤੇ ਉਹਨਾਂ ਨੂੰ ਵਰਤਦੇ ਆ। ਇਹੀ ਫੀਡ ਸਾਰੇ ਕਟਰੂ ਖਾਂਦੇ ਨੇ ਸਾਰੇ।
ਆ ਠੀਕ ਆ ਆਪਣੀ।
ਆਹ ਡਾਊਨ ਜਿਹਾ ਚੱਲ ਰਿਹਾ ਜੀ ਕੋਈ ਇੱਕ ਦਿਨਾਂ ਤੋਂ, ਇਹ ਅਫਾਰਾ ਜਿਹਾ ਆ ਗਿਆ ਤੀ ਇਹਨੂੰ। ਦੱਸਿਓ ਵੀ ਇਹਦਾ ਕੀ ਪਾਈਏ ਇਹਨੂੰ, ਡਾਊਨ ਜਿਹਾ ਚੱਲ ਰਿਹਾ। ਇਹ ਪੂਰੇ ਐਕਟਿਵ ਨੇ। ਆਹ ਕੱਟੀ ਸਭ, ਆਹ ਕੱਟੀ ਵੀ ਫੁੱਲ ਐਕਟਿਵ ਹੈ ਐਚ ਐਲ ਡੀ ਵੀ ਦੀ। ਬਹੁਤ ਚੰਗੀ, ਤੁਸੀਂ ਚਮੜੀ ਦੇਖੋ ਜਮਾ। ਦੇ ਕੋਈ ਡਿਟੇਲ ਦਰਸ਼ਕਾਂ ਨੂੰ, ਕੀ ਪਾਉਂਦੇ ਹੋ?
ਕੀ ਦੀ
ਆਹ ਕੀ, ਆਹ ਆਹ ਕਿੱਥੋਂ ਲਿਆਈ ਤੀ ਆਹ ਨੀਲੀ ਰਾਵੀ ਵਾਲੀ?
ਕੀ ਆਹ ਬਾਰਡਰ ਲਾਈਨ ਦੀ ਹੈ ਇਹ, ਗੁੱਜਰਾਂ ਤੋਂ ਲੈਤੀ ਸੀ ਆਪਾਂ ਨੇ।
ਅੱਛਾ,
ਬਾਰਡਰ ਲਾਈਨ ਦੀ ਕੱਟੀ ਆ ਇਹ,
ਵੱਛੀ ਦਾ ਵੀ ਇਲਾਜ ਦੱਸਿਓ ਜੀ।
ਫਿਰੋਜ਼ਪੁਰ ਏਰੀਏ ਦੀ ਆ।
ਵੱਛੀ ਦਾ ਪਤਾ ਨਹੀਂ ਹੁਣ ਰਹਿ ਗਈ ਕਿ ਨਾ।
ਲੱਗਦਾ ਤਾਂ ਆਈਆਂ ਰਹਿ ਗਈ।
ਆਪਣਾ ਫਾਰਮ ਕਿਵੇਂ ਲੱਗਿਆ ਜੀ, ਉਹ ਵੀ ਦੱਸਿਓ ਕਮੈਂਟ ਕਰਕੇ। ਹਾਂ, ਚਵਿੰਗਮ ਖਾ ਰਹੀ ਹੈ।
ਚੁਗਲਿੰਬ ਚੁਗਲਿੰਬ।
ਇਹ ਇਹਦੀ ਬਹੁਤ ਵਧੀਆ ਵੱਛੀ ਹੈ ਜੀ। ਕੰਡੇ ਵਾਲੇ ਦਾ ਟੀਕਾ ਭਰਾਇਆ ਸੀ ਜਿਹੜੀ ਦਾ ਆਪਣੇ। ਹਾਂ, ਹੁਣ ਕਿੰਨੇ ਦੁੱਧ ਤੇ ਬਾਗੀ ਬਾਈ?
ਬਾਕੀ ਚੌਦਾਂ ਜੂਦਾਂ ਦਾ।
ਬਾਕੀ ਬਿਮਾਰ ਵੀ ਹੈ, ਕੱਢਣਾ ਚਾਹੀਦਾ ਇਹਨੂੰ ਸੋਲਾਂ ਸਤਾਰਾਂ ਕਿਲੋ ਦਾ।
ਅਠਾਰਾਂ ਅਠੂਰਾਂ ਤੇ ਕੱਢਣਾ ਚਾਹੀਦਾ,
ਉਹ ਮੱਝ ਖੜੀ ਆ ਆਪਣੀ ਵੱਡੀ, ਆਹ ਕੱਟੀ ਆ ਜੀ ਇਹਦੀ।
ਅਠਾਰਾਂ ਤਾਂ ਦੇਣੀ ਦੇਣਾ ਚਾਹੀਦਾ।
ਵੱਛੀਆਂ ਦੇਖਣ ਨੂੰ ਤਾਂ ਬਹੁਤ ਸੋਹਣੀਆਂ ਨੇ, ਰਹਿਣ ਕਰਨ ਦੀ ਦਿੱਕਤ ਬਾਹਲੀ ਆਉਂਦੀ ਇਹਨਾਂ 'ਚ, ਰਹਿੰਦੀਆਂ ਨਹੀਂ ਹੈਗੀਆਂ। ਬਹੁਤ ਵਾਰੀ ਟੀਕਾ ਭਰਾ ਲਿਆ ਅਤੇ ਡਾਇਰੈਕਟ ਕ੍ਰੋਸਿੰਗ ਕਰਾ ਲਈ, ਅਤੇ ਹੁਣ ਤਾਂ ਆਪਣੀਆਂ ਤਿੰਨ ਕੱਟੀਆਂ ਨੇ ਇਹਨਾਂ 'ਤੇ, ਇਹਨਾਂ ਨੂੰ ਪਾ ਕੇ ਡੈਰੀ ਪ੍ਰੋਟੀਨ ਦੋ ਦੋ ਗੱਟੇ, ਫੇਰ ਕਰਾਂਗੇ ਇਹਨਾਂ ਨੂੰ ਗਾਹਾਂ ਮੱਕੀ ਮੁੱਕੀ ਖਵਾ ਕੇ ਵਧੀਆ ਹੋ ਜਾਣਗੇ। ਫਿਰ ਇਹਨਾਂ ਦੇ ਚੰਗੇ ਸੀਮਨ ਲਵਾਵਾਂਗੇ। ਕਾਹ ਵੱਡੀ ਫਾਰਮ ਦੀ ਗਾਂ ਮੁੱਢਾ ਸਭ ਤੋਂ ਪਹਿਲੀ ਚਾਰ ਪੰਜ ਸੂਏ ਸੂਪੀ।
ਕੀ ਰੱਬ ਦੀ।
ਉਹ ਲਾ ਲੱਸੀ ਵਾਲੀ ਬੋਤਲ ਚੱਕ ਕੇ ਫੇਰ ਜਾਊਗੀ ਮਗਰ ਮਗਰ। ਹਾਂ, ਆ ਗਿਆ ਬੂਰਾ ਬਾਗੀ। ਹਾਂ, ਕਮੈਂਟ ਕਮੁੰਟ ਹੀ ਨਹੀਂ ਆ ਰਿਹਾ ਦਰਸ਼ਕੋ। ਓਏ ਹਾਂ, ਆ ਜਾ। ਕੱਟੀ ਚੈੱਕ ਕਰੋ ਜੀ, ਧੁੱਪ ਦਾ ਨਜ਼ਾਰਾ ਲੈ ਰਹੀਆਂ ਨੇ। ਆਇਆ ਗੱਬਰ, ਧੁੱਪ 'ਚ ਤਾਂ ਜਮੀ ਚਮਕਦਾ। ਆ ਯਾਰ। ਹਾਂ, ਉਰੇ ਆ। ਗੱਡੀ ਅੱਠ ਸਿਲੰਡਰ ਹੈ। ਕੰਮ ਸਮਾਰ ਕੇ ਨਹੀਂ ਕਰਦਾ ਬਾਈ ਤੂੰ, ਸਮਾਰ ਕੇ ਕਰਿਆ ਕਰ।
ਕੰਮ ਦਾ ਸਮਾਰ ਕੀ ਕਰਦੇ ਆ?
ਹਾਂ, ਗੌਰ ਨਹੀਂ ਰੱਖਦਾ ਤੂੰ।
ਇਹ ਮੋਟਰਸਾਈਕਲ ਤਿਆਰ ਕਰਾਉਣਾ।
ਹੈਂ,
ਲੈ ਵੀ ਚੱਲ
ਲਾਈਵ ਚੱਲ ਰਿਹਾ। ਆਹ ਅਸਰ ਨਹੀਂ ਕਰ ਰਿਹਾ ਕੱਟਾ ਜਾਣਾ।
ਹੋਰ ਆ ਜੁੱਤੀ ਲਾਉਣਾ।
ਆਹ ਤਾਂ ਆਹ ਸਾਰਾ ਦਿਨ ਆਹ ਇਹਨੂੰ ਖਾਣ ਤੇ ਇੱਕ ਧਿਆਨ ਆ ਸਾਰਾ ਦਿਨ, ਇਹਨੂੰ ਖਾਣ ਤੇ ਇੱਕ ਧਿਆਨ ਆ ਸਾਰਾ ਦਿਨ ਓਏ। ਇਹਨੂੰ ਇਹਦੀ ਡੀਵਰਮਿੰਗ ਵੀ ਦੋ ਵਾਰੀ ਕਰਤੀ। ਆਹ ਪਰਾਲੀ ਪਾਉਂਦੇ ਜੀ ਕੁੱਟ ਕੇ ਪਰਾਲੀ, ਅੱਧੀ ਵਿੱਚ ਤੂੜੀ ਮਿਕਸ ਕਰ ਦਿੰਦੇ ਆ ਤੇ ਹਰਾ ਪਰਾਲੀ, ਤਿੰਨੇ ਚੀਜ਼ਾਂ ਪਾਉਂਦੇ ਆ। ਇਹ ਆਪਣਾ ਜਿਹੜੇ ਆ ਖੁੱਲੇ ਫਿਰਦੇ ਨੇ ਸਾਰੇ, ਇਹਨਾਂ ਵਾਸਤੇ ਆ ਇਹ ਤੂੜੀ ਦੇ ਵਿੱਚ ਸਖੀ ਸਖੀ ਦੀ ਫੀਡ, ਸਖੀ ਕੰਪਨੀ ਸੈਗ ਬਹੁਤ ਵਧੀਆ ਕੰਪਨੀ ਹੈ। ਸੈਗ ਦੀ ਹੈ ਇਹ, ਸੈਗ ਦੀ ਗੋਲੀ ਵਾਲੀ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਬਾਈ।
ਕਮੈਂਟ ਕਰਤਾ ਨਹੀਂ ਆਇਆ ਕੋਈ।
ਕਮੈਂਟ ਮੈਨੂੰ ਲੱਗਦਾ ਬੰਦ ਬੰਦ ਨਾ ਹੋ ਰਹੇ ਹੁਣ ਯਾਰ। ਔਨ ਹੈ ਲਾਈਵ ਚੈਟ। ਹਾਂ ਨੀਲੀ, ਆਹ ਦੇਖੋ ਜੀ ਠਹਿਰਦੀ ਹੈ ਕਿ ਨਾ। ਇਹ ਗੁੱਜਰਾਂ ਤੋਂ ਲਈ ਹੋਈ ਮੱਝ ਹੈ। ਜੀਭ ਦੇਖੋ ਤੁਸੀਂ, ਜੀਭ ਲਾ
ਕਰਦਾ ਕਿ ਛੇਤੀ
ਜੀਭ ਜਮਾਂ ਲਾਲ ਹੈ।
ਭਰ ਲਿਓ ਟਰਾਲੀ ਕਰਨਾ
ਖੜ ਜਾ, ਦੰਦੀ ਨਾ ਵੱਢ ਲਈ। ਬਿੱਲੋ ਧੁੱਪ ਦਾ ਆਨੰਦ ਮਾਰਨੇ ਨੇ ਬਿੱਲੋ।
ਚੱਲ ਓਏ ਹੈਪੀ, ਪ੍ਰੋਗਰਾਮ ਆ ਗਿਆ,
ਕਿਹਦਾ ਆ ਗਿਆ ਪ੍ਰੋਗਰਾਮ?
ਵਿਆਹ ਦਾ ਪ੍ਰੋਗਰਾਮ ਆ ਗਿਆ।
ਕਿੱਦੇ
ਰੈਵੜੇ
ਵਗ ਜਾਂਗੇ ਪ੍ਰੋਗਰਾਮ ਤੇ ਤਾਂ ਆ ਵੀ ਜ਼ਰੂਰੀ ਨੇ।
ਫਿਰ ਕੀ ਆ, ਮੈਂ ਤਾਂ ਐਂ ਕਰਾਂਗੇ, ਨਾਲੇ ਲੱਸੀ ਤੋਂ ਲਿਆਵਾਂਗੇ ਪੱਕੀਆਂ। ਹਾਂ ਕਰਨੇ ਆ, ਨਾਲੇ ਖਲਕੀ ਵਾਲੀ ਸੜਕੀ ਠੰਡੇ ਦੀ, ਨਾਲੇ ਪੱਕੀਆਂ ਲਿਆਵਾਂਗੇ, ਨਾਲੇ ਨਾਲੇ ਸਲਾਮੀ ਲਿਆਵਾਂਗੇ।